ਜੀ ਬਿਲਕੁਲ, ਅਸੀਂ 3 ਮਹੀਨੇ ਤੋਂ ਲੱਗੇ ਹੋਏ ਆ, ਪਿੰਡਾਂ ਵਿੱਚ ਵਿਚਰ ਰਹੇ ਆ, ਲੋਕਾਂ ਵਿੱਚ ਭਾਰੀ ਉਤਸ਼ਾਹ ਵਾ। ਲੋਕ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਨੂੰ ਯਾਦ ਕਰ ਰਹੇ ਨੇ। ਇਹਨਾਂ ਸਰਕਾਰਾਂ ਨੇ ਕੋਈ ਕੰਮ ਹੀ ਨਹੀਂ ਕੀਤਾ ਤੇ ਲੋਕ ਚਾਹੁੰਦੇ ਆ ਕਿ ਸਾਡੀ ਖੇਤਰੀ ਪਾਰਟੀ ਆਵੇ, ਸਾਡੀ ਮਾਂ ਪਾਰਟੀ ਆਵੇ ਤੇ ਲੋਕਾਂ ਵਿੱਚ ਭਾਰੀ ਉਤਸ਼ਾਹ।
ਬੀਬੀ ਜੀ, ਕੀ ਕਾਰਨ ਆ, ਅੱਗੇ ਦੇ ਸਿਆਸੀ ਮਤਭੇਦ ਹੁੰਦੇ ਸੀਗੇ, ਹੁਣ ਨਿੱਜੀ ਟਿੱਪਣੀਆਂ ਕਰਨ ਲੱਗ ਗਏ ਵਿਰੋਧੀ, ਅਕਾਲੀ ਦਲ ਦੇ ਖਿਲਾਫ ਇੰਨਾ ਬੋਲਣ ਲੱਗ ਗਏ ਜਦੋਂ ਦੀ ਅਕਾਲੀ ਦਲ
ਵੇਖੋ ਜੀ, ਉਹਨਾਂ ਕੋਲ ਕੋਈ ਮੁੱਦਾ ਨਹੀਂ, ਕੋਈ ਏਜੰਡਾ ਨਹੀਂ, ਕੀ ਕਹਿਣ ਲੋਕਾਂ ਵਿੱਚ ਜਾ ਕੇ ਵੀ ਅਸੀਂ ਕਿਹੜੇ ਕੰਮ ਕਰਵਾਏ ਸੀ ਤੇ ਕਿਹੜੇ ਕਰਵਾਵਾਂਗੇ। ਤੇ ਇਸ ਕਰਕੇ ਟਿੱਪਣੀ ਤੋਂ ਇਲਾਵਾ ਉਹਨਾਂ ਦੇ ਕੋਲ ਕੋਈ ਹੈ ਹੀ ਨਹੀਂ ਤੇ ਉਹ ਵੈਸੇ ਹੀ ਬਦਲਾ ਲਊ ਰਾਜਨੀਤੀ ਕਰ ਰਹੇ ਆ, ਤੰਜ ਕੱਸ ਰਹੇ ਆ, ਉਹਨਾਂ ਦੇ ਕੋਲ ਕੋਈ ਮੁੱਦਾ ਹੀ ਨਹੀਂ ਹੈਗਾ। ਲੋਕਾਂ ਦੀ ਆਵਾਜ਼ ਪਰਮਾਤਮਾ ਦੀ ਆਵਾਜ਼ ਵਾ, ਨੰਬਰ ਵੀ ਇੱਕ ਵਾ ਤੇ ਇਸ ਵਕਤ ਚੱਲ ਵੀ ਅਸੀਂ ਇੱਕ ਨੰਬਰ ਤੇ ਹੀ ਰਹੇ ਆ ਤੇ ਲੋਕਾਂ 'ਚ ਭਾਰੀ ਉਤਸ਼ਾਹ ਵਾ। ਅਸੀਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਇੱਥੋਂ ਮਾਝੇ ਦੀ ਧਰਤੀ ਤੋਂ ਮੁੱਢ ਬੱਝੇਗਾ। 2027 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਵੇਖੋ ਜੀ, ਸ਼੍ਰੋਮਣੀ ਅਕਾਲੀ ਦਲ ਨੇ ਜੋ ਕੰਮ ਕਰਵਾਇਆ, ਲੋਕ ਉਸ ਟਾਈਮ ਨੂੰ ਯਾਦ ਕਰ ਰਹੇ ਨੇ। ਗਰੀਬਾਂ ਨੂੰ ਪੈਨਸ਼ਨਾਂ ਦਿੱਤੀਆਂ ਗਈਆਂ, ਬੱਚਿਆਂ ਨੂੰ ਸਾਈਕਲ ਦਿੱਤੇ ਗਏ, ਗਰੀਬਾਂ ਨੂੰ ਕਣਕ ਆਟਾ ਦਿੱਤਾ ਗਿਆ, ਦਾਲ ਦਿੱਤੀ ਗਈ ਤੇ ਬੁਢਾਪਾ ਪੈਨਸ਼ਨ ਦਿੱਤੀ ਗਈ। ਜੋ ਵਿਕਾਸ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੋਇਆ, ਇਸ ਕਰਕੇ ਲੋਕ ਯਾਦ ਕਰ ਰਹੇ ਨੇ। ਤੇ ਹੁਣ ਪਿੰਡਾਂ ਵਿੱਚ ਜਾ ਰਹੇ ਹਾਂ ਤੇ ਪਿੰਡਾਂ ਵਿੱਚ ਨਸ਼ੇ ਦਾ ਮੁੱਦਾ ਜੇ, ਮਾਵਾਂ ਹੱਥ ਹੀ ਜੋੜ ਰਹੀਆਂ ਕਿ ਨਸ਼ਾ ਬੰਦ ਕਰਾਓ, ਤੇ ਅਸੀਂ ਪਿੰਡਾਂ ਵਾਲਿਆਂ ਨੂੰ ਨਾਲ ਲੈ ਕੇ ਤੇ ਅਸੀਂ ਇਹਦੇ ਉੱਪਰ ਕੰਮ ਕਰਾਂਗੇ। ਬਾਕੀ ਸੀਵਰੇਜ ਦਾ ਮਸਲਾ ਜੇ, ਹੋਰ ਕੰਮ ਜਿਹੜੇ ਛੋਟੇ ਛੋਟੇ ਅਸੀਂ ਆਪਣੀ ਸਮਰੱਥਾ ਅਨੁਸਾਰ ਕਰਵਾ ਰਹੇ ਹਾਂ। ਬਾਕੀ ਅਸੀਂ ਝੂਠੇ ਲਾਰੇ ਨਹੀਂ ਲਾਏ ਦੂਸਰੀਆਂ ਪਾਰਟੀਆਂ ਵਾਂਗੂ। ਅਸੀਂ ਉਹਨਾਂ ਨੂੰ ਕਿਹਾ ਕਿ ਵੱਡੇ ਜਿਹੜੇ ਕੰਮ ਆ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਤੇ ਕੀਤੇ ਜਾਣਗੇ। ਵਿਰੋਧੀ ਤੇ ਕਹਿਣ ਡਏ ਸੀ ਕਿ ਟਿਕਟ ਦੇ ਕੇ ਸੁਖਬੀਰ ਬਾਦਲ ਜੀ ਭੱਜ ਹੀ ਗਏ, ਵੀ ਕੋਈ ਸਵਾਲ ਨਾ ਰਿਪੋਰਟਰ ਪੁੱਛ ਲੈਣ ਵੀ ਬੀਬੀ ਕਿੱਥੋਂ ਆ, ਤੇ ਸੁਖਬੀਰ ਬਾਦਲ ਜੀ ਭੱਜੇ ਨਹੀਂ। ਸੁਖਬੀਰ ਬਾਦਲ ਜੀ ਉਦੋਂ ਦੇ ਹੀ ਲੋਕਾਂ ਵਿੱਚ ਵਿਚਰ ਰਹੇ ਨੇ, ਪਿੰਡਾਂ ਵਿੱਚ ਜਾ ਰਹੇ ਨੇ, ਸਾਰਿਆਂ ਦੇ ਸਾਹਮਣੇ ਆ ਤੇ ਲੋਕ ਵੀ ਬਹੁਤ ਪਸੰਦ ਕਰ ਰਹੇ। ਲੋਕ ਚਾਹੁੰਦੇ ਆ ਕਿ ਕੋਈ ਵੱਡਾ ਲੀਡਰ ਸਾਨੂੰ ਆ ਕੇ ਮਿਲੇ, ਸਾਡੇ ਵਿੱਚ ਆ ਕੇ ਵਿਚਰੇ। ਤੇ ਬੀਬਾ ਹਰਸਿਮਰਤ ਬਾਦਲ ਜੀ ਵੀ ਪਿੰਡਾਂ ਵਿੱਚ ਜਾ ਰਹੇ ਆ ਤੇ ਸੁਖਬੀਰ ਸਿੰਘ ਬਾਦਲ ਵੀ ਪਿੰਡਾਂ ਵਿੱਚ ਜਾ ਰਹੇ ਆ ਤੇ ਮੈਂ ਇਹਨਾਂ ਦਾ ਧੰਨਵਾਦ ਕਰਦੀ ਆ। ਲੋਕ ਬਹੁਤ ਖੁਸ਼ ਵਾ। ਲੋਕ ਇਸ ਵਾਰ ਭਾਰੀ ਲੀਡ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਗੇ ਤੇ ਇੱਥੋਂ ਮਾਝੇ ਦੀ ਧਰਤੀ ਤੋਂ 2027 ਦਾ ਮੁੱਢ ਬੰਨ੍ਹਣਗੇ। ਜੀ ਬਿਲਕੁਲ, ਅਸੀਂ 3 ਮਹੀਨੇ ਤੋਂ ਲੱਗੇ ਹੋਏ ਆ, ਪਿੰਡਾਂ ਵਿੱਚ ਵਿਚਰ ਰਹੇ ਆ, ਲੋਕਾਂ ਵਿੱਚ ਭਾਰੀ ਉਤਸ਼ਾਹ ਵਾ। ਲੋਕ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਨੂੰ ਯਾਦ ਕਰ ਰਹੇ ਨੇ। ਇਹਨਾਂ ਸਰਕਾਰਾਂ ਨੇ ਕੋਈ ਕੰਮ ਹੀ ਨਹੀਂ ਕੀਤਾ ਤੇ ਲੋਕ ਚਾਹੁੰਦੇ ਆ ਕਿ ਸਾਡੀ ਖੇਤਰੀ ਪਾਰਟੀ ਆਵੇ, ਸਾਡੀ ਮਾਂ ਪਾਰਟੀ ਆਵੇ ਤੇ ਲੋਕਾਂ ਵਿੱਚ ਭਾਰੀ ਉਤਸ਼ਾਹ।
ਬੀਬੀ ਜੀ, ਕੀ ਕਾਰਨ ਆ, ਅੱਗੇ ਦੇ ਸਿਆਸੀ ਮਤਭੇਦ ਹੁੰਦੇ ਸੀਗੇ, ਹੁਣ ਨਿੱਜੀ ਟਿੱਪਣੀਆਂ ਕਰਨ ਲੱਗ ਗਏ ਵਿਰੋਧੀ, ਅਕਾਲੀ ਦਲ ਦੇ ਖਿਲਾਫ ਇੰਨਾ ਬੋਲਣ ਲੱਗ ਗਏ ਜਦੋਂ ਦੀ ਅਕਾਲੀ ਦਲ
ਵੇਖੋ ਜੀ, ਉਹਨਾਂ ਕੋਲ ਕੋਈ ਮੁੱਦਾ ਨਹੀਂ, ਕੋਈ ਏਜੰਡਾ ਨਹੀਂ, ਕੀ ਕਹਿਣ ਲੋਕਾਂ ਵਿੱਚ ਜਾ ਕੇ ਵੀ ਅਸੀਂ ਕਿਹੜੇ ਕੰਮ ਕਰਵਾਏ ਸੀ ਤੇ ਕਿਹੜੇ ਕਰਵਾਵਾਂਗੇ। ਤੇ ਇਸ ਕਰਕੇ ਟਿੱਪਣੀ ਤੋਂ ਇਲਾਵਾ ਉਹਨਾਂ ਦੇ ਕੋਲ ਕੋਈ ਹੈ ਹੀ ਨਹੀਂ ਤੇ ਉਹ ਵੈਸੇ ਹੀ ਬਦਲਾ ਲਊ ਰਾਜਨੀਤੀ ਕਰ ਰਹੇ ਆ, ਤੰਜ ਕੱਸ ਰਹੇ ਆ, ਉਹਨਾਂ ਦੇ ਕੋਲ ਕੋਈ ਮੁੱਦਾ ਹੀ ਨਹੀਂ ਹੈਗਾ। ਲੋਕਾਂ ਦੀ ਆਵਾਜ਼ ਪਰਮਾਤਮਾ ਦੀ ਆਵਾਜ਼ ਵਾ, ਨੰਬਰ ਵੀ ਇੱਕ ਵਾ ਤੇ ਇਸ ਵਕਤ ਚੱਲ ਵੀ ਅਸੀਂ ਇੱਕ ਨੰਬਰ ਤੇ ਹੀ ਰਹੇ ਆ ਤੇ ਲੋਕਾਂ 'ਚ ਭਾਰੀ ਉਤਸ਼ਾਹ ਵਾ। ਅਸੀਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਇੱਥੋਂ ਮਾਝੇ ਦੀ ਧਰਤੀ ਤੋਂ ਮੁੱਢ ਬੱਝੇਗਾ। 2027 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਵੇਖੋ ਜੀ, ਸ਼੍ਰੋਮਣੀ ਅਕਾਲੀ ਦਲ ਨੇ ਜੋ ਕੰਮ ਕਰਵਾਇਆ ਲੋਕ ਉਸ ਟਾਈਮ ਨੂੰ ਯਾਦ ਕਰ ਰਹੇ ਨੇ। ਗਰੀਬਾਂ ਨੂੰ ਪੈਨਸ਼ਨਾਂ ਦਿੱਤੀਆਂ ਗਈਆਂ, ਬੱਚਿਆਂ ਨੂੰ ਸਾਈਕਲ ਦਿੱਤੇ ਗਏ, ਗਰੀਬਾਂ ਨੂੰ ਕਣਕ ਆਟਾ ਦਿੱਤਾ ਗਿਆ, ਦਾਲ ਦਿੱਤੀ ਗਈ ਤੇ ਬੁਢਾਪਾ ਪੈਨਸ਼ਨ ਦਿੱਤੀ ਗਈ। ਜੋ ਵਿਕਾਸ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੋਇਆ, ਇਸ ਕਰਕੇ ਲੋਕ ਯਾਦ ਕਰ ਰਹੇ ਨੇ। ਤੇ ਹੁਣ ਪਿੰਡਾਂ ਵਿੱਚ ਜਾ ਰਹੇ ਹਾਂ ਤੇ ਪਿੰਡਾਂ ਵਿੱਚ ਨਸ਼ੇ ਦਾ ਮੁੱਦਾ ਜੇ, ਮਾਵਾਂ ਹੱਥ ਹੀ ਜੋੜ ਰਹੀਆਂ ਕਿ ਨਸ਼ਾ ਬੰਦ ਕਰਾਓ, ਤੇ ਅਸੀਂ ਪਿੰਡਾਂ ਵਾਲਿਆਂ ਨੂੰ ਨਾਲ ਲੈ ਕੇ ਤੇ ਅਸੀਂ ਇਹਦੇ ਉੱਪਰ ਕੰਮ ਕਰਾਂਗੇ। ਬਾਕੀ ਸੀਵਰੇਜ ਦਾ ਮਸਲਾ ਜੇ, ਹੋਰ ਕੰਮ ਜਿਹੜੇ ਛੋਟੇ ਛੋਟੇ ਅਸੀਂ ਆਪਣੀ ਸਮਰੱਥਾ ਅਨੁਸਾਰ ਕਰਵਾ ਰਹੇ ਹਾਂ। ਬਾਕੀ ਅਸੀਂ ਝੂਠੇ ਲਾਰੇ ਨਹੀਂ ਲਾਏ ਦੂਸਰੀਆਂ ਪਾਰਟੀਆਂ ਵਾਂਗੂ। ਅਸੀਂ ਉਹਨਾਂ ਨੂੰ ਕਿਹਾ ਕਿ ਵੱਡੇ ਜਿਹੜੇ ਕੰਮ ਆ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਤੇ ਕੀਤੇ ਜਾਣਗੇ। ਵਿਰੋਧੀ ਤੇ ਕਹਿਣ ਡਏ ਸੀ ਕਿ ਟਿਕਟ ਦੇ ਕੇ ਸੁਖਬੀਰ ਬਾਦਲ ਜੀ ਭੱਜ ਹੀ ਗਏ, ਵੀ ਕੋਈ ਸਵਾਲ ਨਾ ਰਿਪੋਰਟਰ ਪੁੱਛ ਲੈਣ ਵੀ ਬੀਬੀ ਕਿੱਥੋਂ ਆ, ਤੇ ਸੁਖਬੀਰ ਬਾਦਲ ਜੀ ਭੱਜੇ ਨਹੀਂ। ਸੁਖਬੀਰ ਬਾਦਲ ਜੀ ਉਦੋਂ ਦੇ ਹੀ ਲੋਕਾਂ ਵਿੱਚ ਵਿਚਰ ਰਹੇ ਨੇ, ਪਿੰਡਾਂ ਵਿੱਚ ਜਾ ਰਹੇ ਨੇ, ਸਾਰਿਆਂ ਦੇ ਸਾਹਮਣੇ ਆ ਤੇ ਲੋਕ ਵੀ ਬਹੁਤ ਪਸੰਦ ਕਰ ਰਹੇ। ਲੋਕ ਚਾਹੁੰਦੇ ਆ ਕਿ ਕੋਈ ਵੱਡਾ ਲੀਡਰ ਸਾਨੂੰ ਆ ਕੇ ਮਿਲੇ, ਸਾਡੇ ਵਿੱਚ ਆ ਕੇ ਵਿਚਰੇ। ਤੇ ਬੀਬਾ ਹਰਸਿਮਰਤ ਬਾਦਲ ਜੀ ਵੀ ਪਿੰਡਾਂ ਵਿੱਚ ਜਾ ਰਹੇ ਆ ਤੇ ਸੁਖਬੀਰ ਸਿੰਘ ਬਾਦਲ ਵੀ ਪਿੰਡਾਂ ਵਿੱਚ ਜਾ ਰਹੇ ਆ ਤੇ ਮੈਂ ਇਹਨਾਂ ਦਾ ਧੰਨਵਾਦ ਕਰਦੀ ਆ। ਲੋਕ ਬਹੁਤ ਖੁਸ਼ ਵਾ। ਲੋਕ ਇਸ ਵਾਰ ਭਾਰੀ ਲੀਡ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਗੇ ਤੇ ਇੱਥੋਂ ਮਾਝੇ ਦੀ ਧਰਤੀ ਤੋਂ 2027 ਦਾ ਮੁੱਢ ਬੰਨ੍ਹਣਗੇ।